ਜਦੋਂ ਆਪਾਂ ਪੱਠੇ ਪੱਠੀਆਂ ਪੱਠੀਆਂ ਲਾ ਦਈਏ ਨਾ ਜੋੜੇ, ਫਿਰ ਦੋਨੇ ਹੀ ਨਵੇਂ ਹੁੰਦੇ ਬਾਈ, ਠੀਕ ਆ, ਬੱਚੇ ਨਹੀਂ ਪਾਲਦੇ ਸਹੀ ਤਰੀਕੇ ਨਾਲ। ਇਸ ਕਰਕੇ ਬਾਈ ਜੇ ਬੱਚਾ ਪੱਠਾ ਲਾਉਣਾ ਆ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਪਹਿਲਾਂ ਬਾਈ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ। ਸਾਰਿਆਂ ਦੇ ਘਰ ਤੰਦਰੁਸਤੀ ਤੇ ਖੁਸ਼ੀਆਂ ਲੈ ਕੇ ਆਵੇ ਪ੍ਰਮਾਤਮਾ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ। ਤੇ ਮਾਹੌਲ ਬਾਹਲਾ ਹੀ ਬਾਈ ਠੰਡਾ ਹੀ ਠੰਡਾ ਕੰਮ ਹੋਇਆ, ਧੁੰਦ ਹੀ ਧੁੰਦ ਪਈ ਆ ਸਾਰੇ ਪਾਸੇ, ਠੀਕ ਹੈ। ਕਿਤੇ ਕਿਤੇ ਆ, ਮਤਲਬ ਵਿੱਚ ਜਿੱਥੇ ਜਿੱਥੇ ਘਰ ਆ ਉੱਥੇ ਹੈ ਨਹੀਂ ਗੀ, ਉਹ ਖੱਤਿਆਂ 'ਚ ਤਾਂ ਦੀਂਹਦਾ ਹੀ ਕੱਖ ਨਹੀਂ ਬਾਈ ਪਰਲੇ ਬੰਨੇ ਦਾ। ਤੇ ਕੋਠੇ ਦਾ ਵੀ ਮਾਹੌਲ ਮਾਲ ਚੈੱਕ ਕਰਦੇ ਆ। ਤੇ ਚੜ੍ਹਦਾ ਪਿਆ ਸੂਰਜ, ਤੇ ਚੜ੍ਹਦੇ ਸੂਰਜ ਦੇ ਨਾਲ ਹੀ ਆਪਾਂ ਵੀਡੀਓ ਕਰ ਦਈਏ ਸ਼ੁਰੂ। ਮੈਂ ਕਿਹਾ ਜੇ ਜਿੰਨੀ ਜਲਦੀ ਹੋ ਸਕਦਾ ਗੱਡੀ ਗੁੱਡੀ ਵੀ ਧੋਣੀ ਆ ਤੇ ਕਈ ਕੰਮ ਕਰਨੇ ਅੱਜ, ਜਿੰਨੇ ਟੂਲ ਵਰਤਦੇ ਆ ਉਹ ਵੀ ਧੋਣੇ। ਆਹ ਦੇਖੋ ਬਾਈ ਉੱਡ ਕੇ ਗਈ, ਆਹ ਗਈ ਯਾਰ, ਇਹਨੇ ਬਹੁਤ ਦੁਖੀ ਕੀਤਾ ਬਾਈ। ਫੇਰ ਉੱਡ ਕੇ ਗਈ ਉੱਤੋਂ, ਠੀਕ ਆ। ਆ ਚਿੜੀਆਂ ਨੂੰ ਸਤਾਉਣ ਡਈ ਆ, ਮੈਨੂੰ ਲੱਗਦਾ ਖਰੇ ਇਹਦੇ ਤੋਂ ਡਰਦੇ ਹੀ ਵਿਚਾਰੇ ਆਂਡਿਆਂ ਤੇ ਬੱਚੇ ਬੁੱਚੇ ਸਿੱਟ। ਘੱਟੋ ਘੱਟ ਨਹੀਂ ਇਹ 3 ਤੇ 3 6 ਤੇ 1 7, 7 ਆਂਡੇ ਬਾਈ ਬਾਹਰ ਕੱਢ ਕੇ ਸਿੱਟੇ ਆ ਉਹਨਾਂ ਨੇ। ਤੇ ਕਬੂਤਰੀਆਂ ਨੂੰ ਬਾਈ ਆੜੀਆਂ ਵਿੰਗੀਆਂ ਹੋਈਆਂ ਸੀ, ਇਹਨਾਂ ਨੂੰ ਟੈਰਾਮਾਈਸੀਨ ਦਾ ਤੇ ਵੈਰੀਵਨ ਦਾ ਟੀਕਾ ਅੱਜ ਫੇਰ ਲਾਉਣਾ ਬਾਈ, ਠੀਕ ਆ। ਕੁਛ ਨਾ ਕੁਛ ਇਹਨਾਂ ਦੇ ਵਿੱਚ ਨਾ ਜਿੱਦਾਂ ਦੁਬਾਰਾ ਧੌਣ ਮਰੋੜਨ ਲੱਗੀਆਂ ਹਲਕੀ ਹਲਕੀ, ਕਹਿਣ ਦਾ ਮਤਲਬ ਵਾਇਰਸ ਨਹੀਂ ਆਇਆ ਦੁਬਾਰਾ, ਠੀਕ ਆ, ਕਮਜ਼ੋਰੀ ਨਹੀਂ ਪੂਰੀ ਹੋਈ ਪ੍ਰੋਪਰ ਤਰੀਕੇ ਨਾਲ। ਅੱਜ ਇਹਨਾਂ ਨੂੰ ਇੱਕ ਦੋ ਹੀ ਆ, ਵਿੱਚੋਂ ਇੱਕ ਕਾਲ ਅੱਖੀ ਮਾਦੀ ਕਰਦੀ ਜਿਹੜੀ ਡੱਬੇ ਨਾਲ ਲੱਗੀ ਸੀ ਹਨਾ, ਉਹਨੂੰ ਅੱਜ ਟੀਕਾ ਲਾ ਦਿੰਦੇ ਪਹਿਲਾਂ ਹੀ, ਸਾਰੀਆਂ ਨੂੰ ਲਾ ਦੇਣਾ ਬਾਈ, ਠੀਕ ਆ। ਸਰਿੰਜਾਂ ਮੇਰੇ ਤੋਂ ਹੈ ਨਹੀਂ, ਸਰਿੰਜਾਂ ਲਿਆਉਂਦੇ ਆ ਤੇ ਲਾਉਂਦੇ ਆ ਟੀਕੇ ਇਹਨਾਂ ਨੂੰ ਸਾਰੀਆਂ ਨੂੰ। ਤੇ ਉੱਪਰ ਵਾਲਾ ਮਾਹੌਲ ਵੀ ਬਾਗੋ ਬਾਗ ਆ, ਤੇ ਉਹ ਢਕੇ ਨਹੀਂ ਮੈਂ ਹਜੇ, ਮੈਂ ਤਾਂ ਨਹੀਂ ਢੱਕਦਾ ਬਾਈ। ਜੇ ਹੁਣ ਢਕਣੇ ਸ਼ੁਰੂ ਕਰ, ਢਕਣੇ ਤਾਂ ਆਪਾਂ ਚਲੋ ਹੈ ਹੀ ਨਹੀਂ, ਢਕਣੇ ਆਪਾਂ ਸਾਰਾ ਸਿਆਲ ਨਹੀਂ ਹੈਗੇ, ਉਹ ਮੈਂ ਤੁਹਾਨੂੰ ਦੱਸੂਗਾ ਕਿਸ ਤਰੀਕੇ ਨਾਲ। ਆਪਾਂ ਆਹ ਤਾਂ ਯਾਰ ਬਾਹਰੋਂ ਬੰਦ ਕਰ ਦਿਆ ਕਰਨਾ, ਠੀਕ ਆ, ਅੰਦਰੋਂ ਕੋਈ ਨਹੀਂ, ਅੰਦਰਲੇ ਪਿਛਲੇ ਪਰਨਾਲੇ ਬੰਦ ਕਰਕੇ ਆਹ ਬੰਦ ਕਰ ਦੋ ਤੇ ਖੁੱਲ੍ਹਾ ਹੀ ਹੋ ਜਾਂਦਾ ਕੰਮ ਹਨਾ। ਆਹ ਦਰਵਾਜ਼ਾ ਨਹੀਂ ਮੈਂ ਢੱਕਦਾ ਹੁੰਦਾ, ਆਹ ਵਾਲਾ ਖੁੱਲ੍ਹਾ ਰੱਖਣਾ ਆਹ, ਤੇ ਉੱਪਰਲੀ ਜਾਲੀ ਬੰਦ ਕਰਕੇ ਪਿੱਛੇ ਬੰਦ ਕਰ ਦੇਣੇ, ਆਹ ਇਕੱਲਾ ਖੁੱਲ੍ਹਾ ਰੱਖ ਦੇਣਾ। ਤੇ ਉਹ ਵੀ ਬਾਈ ਇੱਦਾਂ ਨਹੀਂ ਢਕਣੇ, ਉਹਦੀ ਜਾਲੀ ਆ ਬਸ ਉਹੀ ਮੂਹਰੇ ਖਿਲਾ ਇੱਦਾਂ ਹੀ ਸਿੱਟਿਆ ਕਰਨੀ ਬਸ। ਢਕਣ ਢੁਕਣ ਵਾਲਾ ਸੀਨ ਕੋਈ ਨਹੀਂ, ਨਾ ਇੱਧਰਲਾ ਕੋਈ Kabutar ਢਕਣਾ ਬਾਈ, ਇੱਕ ਪਾਸਾ ਇੱਧਰੋਂ ਬੰਦ ਕਰ ਦੇਣਾ, ਢਕਣਾ ਕੋਈ ਨਹੀਂ, ਠੀਕ ਆ। ਜਿੰਨੇ ਆਪਾਂ ਬਾਈ ਸਿਆਲਾਂ ਨੂੰ ਢੱਕ ਕੇ ਰੱਖਦੇ ਆ, ਓਨੇ Kabutar ਗਰਮੀ ਨੂੰ ਵੱਧ ਪਾਣੀ ਤੇ ਜਾਂਦੇ ਆ, ਠੀਕ ਆ, Kabutar ਵੱਧ ਬਿਮਾਰ ਹੁੰਦੇ ਆ। ਜਿੰਨੇ Kabutar ਆਪਾਂ ਢੱਕਦੇ ਆ, ਇਹ ਗੱਲ ਜ਼ਰੂਰ ਨੋਟ ਰੱਖਿਓ ਬਾਈ, ਜਿੰਨੀ ਉਹਨਾਂ ਦੇ ਅੰਦਰ ਗਰਮੀ ਪਾਵਾਂਗੇ, ਠੀਕ ਆ, ਓਨੀ ਗਰਮੀ ਇਹ ਆਪਾਂ ਨੂੰ ਗਰਮੀਆਂ ਨੂੰ ਦਿਖਾਣਗੇ ਫਿਰ ਪੂਰੀ ਮੂੰਹ ਅੱਟ ਪੱਟ ਪੱਟ ਕੇ।
ਠੀਕ ਆ। ਜਿਸਮ ਉੱਦਾਂ ਦਾ ਹੋਣਾ ਚਾਹੀਦਾ, ਮਤਲਬ ਸਾਰਾ ਕੁਝ ਦੇਖਿਆ ਹੋਵੇ। ਹੁਣ ਬਾਈ ਆਪਾਂ ਹੀ ਲਾ ਲਓ ਜਾਂ ਮੈਂ ਜਾਂ ਤੁਸੀਂ, ਜਿਹੜੇ ਵੀ ਬਾਈ ਕੋਠਿਆਂ ਤੇ ਰਹਿੰਦੇ ਆ, Kabutar ਉਡਾਉਂਦੇ ਪ੍ਰੋਪਰ ਤਰੀਕੇ ਨਾਲ ਹਨਾ, ਉਹਨਾਂ ਨੂੰ ਬਾਈ ਪਤਾ ਹੋਊਗਾ। ਆਪਾਂ ਨੂੰ ਤਾਂ ਏਸੀ ਦੀ ਵੀ ਨਹੀਂ ਲੋੜ ਪੈਂਦੀ ਬਾਈ, ਜਿੰਨੀ ਗਰਮੀ ਦੇਖੀ ਹੁੰਦੀ ਕੋਠੇ ਤੇ ਰਹਿ ਕੇ। ਆਹ ਦਿਨਾਂ 'ਚ ਤਾਂ ਬਾਈ ਕਈ ਅਜੇ ਪੱਖੇ ਲਾਉਂਦੇ ਆ, ਸਾਡੇ ਤਾਂ ਪੱਖੇ ਵੀ ਕਿੰਨੇ ਚਿਰਾਂ ਦੇ ਬੰਦ ਹੋ ਗਏ। ਮੇਰੇ ਘਰ ਦੇ ਬਾਈ ਪੱਖੇ ਲਾਉਂਦੇ ਆ ਤੇ ਮੈਨੂੰ ਠੰਡ ਲੱਗਦੀ ਰਹਿੰਦੀ, ਕਿਉਂਕਿ ਗਰਮੀ ਦੇਖੀ ਹੋਈ ਆ। ਸਰੀਰ ਨੂੰ ਉੱਦਾਂ ਦਾ ਕਰੋ ਬਾਈ ਜਿੱਦਾਂ ਦਾ ਚਾਹੀਦਾ ਆਪਾਂ ਨੂੰ। ਸਰੀਰ ਆ ਇੱਕ, ਜਿੱਧਰ ਨੂੰ ਮਰਜ਼ੀ ਢਾਲ ਲਓ। ਇੱਦਾਂ ਹੀ ਬਾਈ ਇਹਨਾਂ ਦਾ ਆ, ਜਿੱਧਰ ਨੂੰ ਮਰਜ਼ੀ ਇਹਨਾਂ ਨੂੰ ਤਿਆਰ ਕਰ ਲਓ, ਠੀਕ ਆ। ਸੋਹਲ ਕਰਨੇ ਸੋਹਲ ਕਰ ਲਓ, ਸਾਰੀਆਂ ਚੀਜ਼ਾਂ ਨਾਲ ਲੜਨ ਵਾਲੇ ਕਰਨੇ ਉਹ ਕਰ ਲਓ, ਠੀਕ ਆ। ਇਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਰਨਾ ਕਿੱਦਾਂ ਆ। ਹੁਣ ਇਹ ਕਬੂਤਰਾਂ ਨੇ ਬਾਈ ਠੰਡ ਦੇਖੀ ਹੋਊਗੀ, ਠੀਕ ਆ, ਤੇ ਬਾਹਲੀ ਵੀ ਨਹੀਂ ਕਿ ਚਲੋ ਆਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇਧਰੋਂ ਹਵਾ ਨੇ ਮਾਰ ਕਰਨੀ, ਜਿਹੜੀ ਤਿੱਖੀ ਹਵਾ ਪੈਣੀ ਨਾ ਇਹਨਾਂ ਤੇ, ਉਹਨੇ ਮਾਰ ਕਰਨੀ ਆ, ਠੀਕ ਆ। ਢਕੋ, ਪਰ ਉਸ ਹਿਸਾਬ ਨਾਲ ਢਕੋ ਕਿ ਥੋੜੀ ਬਾਹਲੀ ਹਵਾ ਵੀ ਵਿੱਚ ਜਾਂਦੀ ਰਵੇ ਤੇ ਕ੍ਰੋਸਿੰਗ ਹੁੰਦੀ ਰਵੇ। ਸੌਰੀ, ਕ੍ਰੋਸਿੰਗ ਨਾ ਹੋਵੇ, ਉੱਦਾਂ ਹਵਾ ਜਾਵੇ ਅੰਦਰ ਪਰ ਕ੍ਰੋਸਿੰਗ ਨਾ ਹੋਵੇ। ਕ੍ਰੋਸਿੰਗ ਦਾ ਮਤਲਬ ਇਹ ਹੁੰਦਾ ਵੀ ਇਧਰੋਂ ਵੀ ਆ ਗਈ ਤੇ ਇਧਰੋਂ ਕ੍ਰੋਸ ਹੋ ਗਈ, ਠੀਕ ਆ। ਇਹ ਹੁੰਦੀ ਆ, ਹਵਾ ਆਵੇ ਬਟ ਕ੍ਰੋਸ ਨਾ ਹੋਵੇ। ਜਦੋਂ ਕ੍ਰੋਸ ਹੋਣੀ ਆ ਹਵਾ, ਉਦੋਂ ਬਿਮਾਰ ਹੋਣੇ Kabutar ਬਾਈ। ਤੇ ਇਹਨਾਂ ਨੂੰ ਵੀ ਬਾਈ ਘੜੀ ਬਾਹਰ ਕੱਢ ਕੇ ਖੁੱਡੇ ਸਾਫ਼ ਕਰ ਦਈਏ ਯਾਰ, ਅੱਜ ਕੱਲ ਵੀ ਨਹੀਂ ਕੀਤੇ ਗਏ, ਠੀਕ ਆ। ਤੇ ਅੱਜ ਫੇਰ ਜਾਣਾ ਗੁਰੂ ਘਰ ਵੀ ਹਨਾ। ਤੇ ਆ ਬਾਈ ਕੱਲ ਮੈਂ ਕੁੱਜੇ ਹਨਾ ਦੋ ਭੇ ਕੇ ਗਿਆ ਸੀ ਇਹ ਬਾਲਟੀ ਦੇ ਵਿੱਚ ਵੀਰਕੋਨ ਐਸ ਤੇ ਪੋਟਾਸ਼ੀਅਮ ਜਿਹੜੀ ਦਵਾਈ ਪਾ ਕੇ, ਉਹਨਾਂ ਨੇ ਬਾਈ ਸਾਰੀ ਮੈਲ ਪੜਤੀ ਕੁੱਜਿਆਂ ਦੀ, ਐਨ ਸਾਫ਼ ਕਰਤੇ ਕੁੱਜੇ ਗੰਦੇ ਜਿਹੇ ਹੋਏ ਸੀ ਦੋਨੇ ਕੁੱਜੇ ਦੇ ਵਿੱਚ ਮੈਂ ਭੇ ਕੇ ਗਿਆ ਸੀ। ਹੁਣ ਠਹਿਰ ਕੇ ਕੱਢਾਂਗੇ ਬਾਈ, ਫਿਰ ਤੁਹਾਨੂੰ ਦਿਖਾਊਂਗਾ ਕੁੱਜੇ ਐ ਚਮਕਦੇ ਹੋਣਗੇ ਜਿੱਦਾਂ ਨਵੇਂ ਹੁੰਦੇ ਬਾਈ। ਬਾਬੇ ਅੱਜ ਇਹਨਾਂ ਨੇ ਹੁਣ ਜਿੱਦਾਂ ਬੱਚੇ ਪਾਲ ਪੂਲ ਲਏ ਆ ਨਾ, ਜਿੱਦਾਂ ਆਹ ਜੋੜੇ ਨੇ ਵੀ ਇਹ ਕਬੂਤਰੀਆਂ ਚੱਕ ਲਈਏ ਬਾਈ, ਥੋੜੇ ਵੱਡੇ ਹੋ ਗਏ ਜੇ, ਦੇਖਦੇ ਆ ਇਹਨਾਂ ਦੇ ਬੱਚੇ ਕਿੱਡੇ ਕਿੱਡੇ ਹੋਏ ਹਨਾ। ਤੇ ਆਹ ਜੋੜੇ ਦੇ ਵੀ ਬਾਈ ਦੇਖ ਲਈਏ ਬੱਚੇ ਕਿੱਡੇ ਕਿੱਡੇ ਹੋਏ। ਕਬੂਤਰੀਆਂ ਬਾਈ ਚੱਕਣੀਆਂ ਹੁਣ, ਠੀਕ ਆ, ਸਾਰੀਆਂ। ਰੱਤੀ ਕਬੂਤਰੀ ਵੀ ਕੱਢ ਲੈਣੀ ਆ, ਠੀਕ ਆ, ਉਹਦੇ ਬੱਚੇ ਵੱਡੇ ਹੋ ਗਏ, ਗਾਂਹ ਨਾ ਆਂਡੇ ਦੇ ਦੇਵੇ, ਉਹ ਵੀ ਚੱਕ ਲਈਏ। ਹੋਰ ਵੀ ਬਾਈ ਜਿਹੜਾ ਜਿਹੜਾ Kabutar ਨੇ ਬੱਚਾ ਪਾਲ ਲਿਆ ਬਾਈ, ਉਹ ਚੱਕ ਕੇ ਸਾਈਡ ਤੇ ਕਰ ਦਈਏ, ਕਿਉਂਕਿ ਇਹਨਾਂ ਦਾ ਜ਼ੋਰ ਬਹੁਤ ਲੱਗ ਚੁੱਕਿਆ। ਤੇ ਇਹਨਾਂ ਨੂੰ ਮਤਲਬ ਪੰਮ ਲੂਪਾਂ ਦੀ ਬਾਅਦ ਚੋਂ ਲਾ ਕੇ ਸੈੱਟ ਕਰਕੇ ਫੇਰ ਜੋੜੇ ਲਾਵਾਂਗੇ। ਤੇ ਨਵੇਂ ਜੋੜੇ ਲਾਈਏ ਖੁੱਡੇ ਖਾਲੀ ਕਰਕੇ ਹਨਾ, ਇਹਨਾਂ ਨੂੰ ਅੱਡ ਕਰ ਦਈਏ ਤੇ ਜੋੜੇ ਲਾਉਂਦੇ ਆ ਬਾਈ। ਇਹਨਾਂ ਦੇ ਵਿੱਚੋਂ ਆਪਾਂ ਟ੍ਰੀਟਮੈਂਟ ਇਹਨਾਂ ਦੀ ਸ਼ੁਰੂ ਕਰਨੀ ਆ ਹੁਣ, ਠੀਕ ਆ। ਉਦਾਂ ਵੈਸੇ ਮੈਂ ਕੱਲ ਇਹਨਾਂ ਨੂੰ ਪਾਣੀ ਪੂਣੀ ਚ ਉਦਾਂ ਜੋ ਪਾਉਣਾ ਸੀ ਪਾਤਾ, ਠੀਕ ਆ, ਜਿੰਨੇ ਵੀ ਜੋੜੇ ਆ। ਤੇ ਇਹਨਾਂ ਨੂੰ ਹਜੇ ਮੈਂ ਇਹਨਾਂ ਦੇ ਆਂਡੇ ਨਹੀਂ ਛੇੜਨੇ, ਕਿਉਂਕਿ ਜੇ ਆਂਡੇ ਚੱਕ ਲਏ ਇਹਨਾਂ ਨੇ ਫੇਰ ਦੁਬਾਰਾ ਮਿਲਣ ਲੱਗ ਪੈਣਾ ਤੇ ਫੇਰ ਕੰਮ ਖਰਾਬ ਹੋ ਜਾਣਾ ਹਨਾ। ਐਦਾਂ ਬੈਠੇ ਰਹੂਗੇ। ਇਹਨਾਂ ਦਾ ਹੁਣ ਕਰਦੇ ਆ ਟ੍ਰੀਟਮੈਂਟ ਪੂਰਾ ਤੇ ਬਾਅਦ ਚੋਂ ਆਂਡੇ ਚੱਕ ਕੇ ਸਿੱਟ ਦਾਂਗੇ ਜਿਹੜੇ ਪਿੱਲੇ ਆਂਡੇ ਲਾਉਂਦੇ ਹਨਾ। ਤੇ ਆਪਣੀ ਆਹ ਕਬੂਤਰੀ ਨੇ ਵੀ ਆਂਡਾ ਮੈਨੂੰ ਲੱਗਦਾ ਰੱਖਿਆ ਜਾਂ ਨਹੀਂ? ਨਹੀਂ, ਹਜੇ ਨਹੀਂ ਰੱਖਿਆ ਹਨਾ। ਤੇ ਆਹ ਰੱਖਿਆ, ਇੱਕ ਆਂਡਾ ਰੱਖਿਆ ਬਈ ਇਹਨੇ ਕਬੂਤਰੀ ਨੇ। ਇਹ 'ਚ ਮਿੱਟੀ ਪਾਉਣੀ ਕੁੱਜਿਆਂ ਦੇ ਵਿੱਚ, ਠੀਕ ਆ। ਸਾਫ ਸਫਾਈ ਆ, ਮੈਂ ਕਾਲੂ ਨੂੰ ਅੱਜ ਵੀ ਸੱਦਿਆ ਸੀ, ਮੈਂ ਕਿਹਾ ਮਿੱਟੀ ਮੁੱਟੀ ਉੱਤੇ ਚੜਵਾਨਾ ਨਾ, ਉਹ ਖੱਤੇ ਚ ਲਿਆਉਣੀ ਪੈਣੀ ਤੇ ਕੰਮ ਔਖਾ ਜਿਹਾ ਹੀ ਆ। ਤੇ ਕੋਈ ਨਹੀਂ, ਬਾਕੀ ਕਰਦੇ ਆ। ਖੁੱਡੇ ਤਾਂ ਮੈਂ ਸਾਫ਼ ਕਰ ਹੀ ਦੇਣੇ ਸਾਰੇ, ਠੀਕ ਆ। ਮਿੱਟੀ ਆ ਚੜਾਉਣੀ ਸਿਰਫ ਉਹਦੇ ਕੋਲ ਦੋ ਤਿੰਨ ਬਾਲਟੀਆਂ ਉੱਤੇ, ਉਹ ਲਿਆ ਕੇ ਜਾਂ ਜਿੰਨੀ ਵੀ ਪਾਉਣੀ ਪਈ ਹੈ ਨਾ, ਦੋ ਤਿੰਨ ਤਾਂ ਨਹੀਂ, ਜ਼ਿਆਦਾ ਆਊਗੀਆਂ, 10-12 ਬਾਲਟੀਆਂ ਆਊਗੀਆਂ, ਕਿਉਂਕਿ ਮੋਟੀ ਮੋਟੀ ਪਾਉਣੀ ਆ।
ਤੇ ਲਾਲ ਮਿੱਟੀ ਲਿਆਉਣੀ ਬਾਈ, ਇੱਥੇ ਚੋਅ ਆ ਲਾਗੇ, ਉੱਥੋਂ ਲਿਆਉਣੀ, ਇਕੱਲੇ ਕੋਲ ਤਾਂ ਆਉਣੀ ਨਹੀਂ, ਤੇ ਇੱਕ ਜਣਾ ਨਾਲ ਚਾਹੀਦਾ ਹੀ ਆ। ਉਹਨੂੰ ਕਰਦਾ ਵਾਂ ਫੋਨ, ਜੇ ਮੰਨ ਗਿਆ ਤਾਂ। ਕੱਲ੍ਹ ਕੀਤਾ ਸੀ, ਕੱਲ੍ਹ ਉਹ ਘਰੇ ਰੰਗ ਰੂੰਗ ਕਰਦਾ ਸੀ ਆਪਣਾ, ਤਾਂ ਨਹੀਂ ਆਇਆ ਹਨਾ। ਉਹ ਪਰਲੇ ਬੰਨੇ ਚੋਅ ਆ ਬਾਈ, ਇੱਥੇ ਉਹ ਦਰਖਤ ਜਾਂਦੇ ਨਾ, ਉਧਰੋਂ ਬੰਨੇ ਚੋਅ ਆ। ਲਾਲ ਮਿੱਟੀ ਉੱਥੋਂ ਹੀ ਨਿਕਲਣੀ ਜਿਹੜੀ ਰੇਤਲੀ ਜਿਹੀ ਹੁੰਦੀ ਹੈ ਨਾ, ਉਹ ਲਿਆ ਕੇ ਬਾਈ ਖੁੱਡਿਆਂ 'ਚ ਪਾਉਣੀ, ਉਹ ਉੜਦੀ ਨਹੀਂ ਹੈਗੀ ਫਿਰ। ਤੇ ਇੱਕ ਉਹਨਾਂ 'ਚ ਕੈਲਸ਼ੀਅਮ ਬਹੁਤ ਹੁੰਦਾ ਉਹ ਮਿੱਟੀ ਦੇ ਵਿੱਚ, ਉਹ ਲਿਆ ਕੇ ਸੁਕਾ ਕੇ ਤੇ ਬਾਈ ਉਹ ਖੁੱਡਿਆਂ 'ਚ ਸਾਰੇ ਸਿੱਟ ਦੇਣੀ ਆ, ਮੋਟੀ ਮੋਟੀ ਸਿੱਟਣੀ, ਦੋ ਦੋ ਤਿੰਨ ਤਿੰਨ ਬਾਲਟੀਆਂ ਇੱਕ ਖੁੱਡੇ 'ਚ ਸਿੱਟਣੀਆਂ। ਤੇ ਬਾਅਦ 'ਚੋਂ ਬੰਦਾ ਵੀ ਛਾਣ ਦਿੰਦਾ ਬਾਈ, ਛਾਣ ਕੇ ਬਿੱਠਾ ਸਿੱਟ ਦਿੰਦਾ ਤੇ ਮਿੱਟੀ ਉੱਦਾਂ ਹੀ ਪਈ ਰਹਿ ਜਾਂਦੀ ਹੈ ਨਾ। ਤੇ ਮਹੀਨਾ ਕੁ ਨਿਕਲ ਜਿਆ ਕਰੂਗਾ, ਮਹੀਨਾ ਡੇਢ ਮਹੀਨੇ ਬਾਅਦ ਫੇਰ ਬਦਲ ਦਿਆ ਕਰਾਂਗੇ। ਤੇ ਆ ਵੀ ਬਾਈ ਜਿਹੜੇ ਜਿਹੜੇ Kabutar ਇਹਨਾਂ ਚੋਂ ਵੀ ਜੋੜੇ ਲਾਉਣੇ, ਇਹਨਾਂ ਨੂੰ ਮਲਪਾਂ ਦੀ ਲਾਤੀ ਸੀ ਆਪਾਂ ਉਦਣ ਹਨਾ, ਇਹ ਵੀ ਜੋੜੇ ਲਾ ਦੇਣੇ ਆ। ਉਹ ਲਾਲ ਸਿਰ ਵਾਲਾ ਵੀ ਲਾਉਣਾ ਬਾਈ, ਠੀਕ ਆ। ਇਹਦਾ ਇੱਕ ਹੋਰ ਭਾਈ ਆ ਇੱਥੇ ਤੁਰਿਆ ਫਿਰਦਾ ਹੋਣਾ ਬਾਈ, ਉਹ ਥੱਲੇ ਬੈਠਾ ਹਨਾ, ਤੇ ਉਹ ਵੀ ਲਾਉਣਾ ਜੋੜੇ ਬਾਈ। ਇਹ ਦੋਨੇ Kabutar ਜੋੜੇ ਲਾ ਦੇਣੇ ਆ, ਠੀਕ ਆ। ਤਕਰੀਬਨ ਹੀ ਸਾਰੇ ਬਾਈ ਇਹਨਾਂ ਦੇ ਵਿੱਚੋਂ ਜਿਹੜੇ ਆਪਾਂ ਨਹੀਂ ਉਡਾਉਣੇ, ਜਿੱਦਾਂ ਉਹ ਦੋਨੋਂ ਭਰਾ ਨਹੀਂ ਉਡਾਉਣੇ, ਠੀਕ ਆ। ਆਹ ਤਾਂ ਜੋ Kabutar ਆਪਾਂ ਦੇਣਾ ਹੀ ਆ ਹਨਾ, ਪਹਿਲੇ ਨੂੰ ਇੱਕ ਦੋ Kabutar ਹੋਰ ਆ ਜਿਹੜੇ ਦੇਣੇ ਆ। ਆਹ ਵੀ Kabutar ਜੋੜੇ ਲਾਉਣਾ, ਆਹ ਵੀ Kabutar ਜੋੜਨਾ। 1 2 3 4 ਮੋਟੂ 5, ਛੇਵਾਂ ਆ ਭਾਈ 6 6 6 6 6 Kabutar ਆਪਾਂ ਜੋੜੇ ਲਾਉਣੇ ਆ। ਇੱਕ ਦੋ ਥੱਲੇ ਬੈਠੇ Kabutar ਉਹ ਵੀ ਜੋੜੇ ਲਾਉਣੇ ਬਈ। ਤੇ ਇਹਦੇ ਮਾਂ ਪਿਓ ਦਾ ਵੀ ਜੋੜਾ ਲਾ ਦਈਏ। ਤੇ ਇਹਨਾਂ ਚੋਂ ਵੀ ਬਾਈ ਜਿਹੜੀਆਂ ਕਬੂਤਰੀਆਂ ਜੋੜੇ ਲਾਉਣੀਆਂ, ਜਿੱਦਾਂ ਇੱਕ ਆ ਮੂਹਰੇ ਬੈਠੀ ਆ ਦੋਨੇ, ਆੜੀਆਂ ਦੋਨੇ ਮੂਹਰੇ ਬੈਠੀਆਂ, ਇਹ ਦੋਨੇ ਲਾਉਣੀਆਂ, ਠੀਕ ਆ। ਤੇ ਹੋਰ ਵੀ ਬਾਈ ਕਿੰਨੀਆਂ ਕਬੂਤਰੀਆਂ ਆਪਾਂ ਜੋੜੇ ਲਾਉਣੀਆਂ ਇਹ ਚੋਂ ਕੱਢ ਕੇ। ਉਹ ਸਿਰੇ ਤੇ ਇੱਕ ਬੈਠੀ ਬਾਈ ਲਾਲ ਸਿਰ ਵਾਲੀ ਡੰਡੇ ਵਾਲੇ ਦੀ ਭੈਣ, ਉਹ ਵੀ ਲਾਉਣੀ ਜੋੜੇ। ਇੱਕ ਹੋਰ ਆ ਬਾਈ ਡੰਡੇ ਵਾਲੇ ਦਾ ਪੱਠਾ, ਉਹ ਵੀ ਪੱਠੀ ਦੇਖਦੇ ਆ ਜੇ ਢਾਂਗੀ ਆ ਗਈ ਨਾ ਇੱਕ ਦੋ ਦਿਨ ਛੱਡ ਕੇ ਤਾਂ ਠੀਕ ਆ, ਨਹੀਂ ਤਾਂ ਉਹ ਵੀ ਬਾਈ ਜੋੜੇ ਲਾ ਦੇਣੀ ਆਪਾਂ। ਇੱਕ ਉਹ ਝਾਲਰ ਵਾਲੀ ਬੈਠੀ ਸਿਰੇ ਤੇ, ਉਹ ਜਿਹੜੀ ਉਹ ਵੀ ਲਾਉਣੀ ਬਾਈ। ਤੇ ਇਹ ਮੈਨੂੰ ਚੇਤਾ ਭੁੱਲ ਗਿਆ ਸੀ ਬਾਈ, ਇੱਕ ਵੀਡੀਓ 'ਚ ਆਪਾਂ ਕਿਹਾ ਸੀ ਹਨਾ ਵੀ ਜਿਹੜਾ ਕਈ ਬਾਈਆਂ ਨੇ ਬਾਈ ਦੱਸਿਆ ਸੀ ਹਨਾ, ਤੇ ਉਹ ਮੈਂ ਵੀਡੀਓ ਦੁਬਾਰਾ ਕੱਢ ਕੇ ਜਿੰਨੇ ਭਰਾਵਾਂ ਨੇ ਦੱਸਿਆ ਸੀ, ਠੀਕ ਆ, ਉਹ ਸਾਰੇ ਬਾਈ ਆਪਾਂ ਦੇਖ ਲਾਂਗੇ, ਠੀਕ ਆ। ਜਿਹੜੇ ਜਿਹੜੇ ਬਾਈ ਨੇ ਵੀ ਦੱਸਿਆ ਸੀ ਵੀ ਹਾਂ ਯਾਰ ਝਾਲਰਾਂ ਵਾਲੀ ਆ, ਝਾਲਰਾਂ ਵਾਲੀ, ਠੀਕ ਆ। ਉਸ ਤੋਂ ਬਾਅਦ ਬਾਈ ਉਹਨਾਂ ਬਾਈਆਂ ਦੇ, ਸਿਰਫ ਉਹਨਾਂ ਬਾਈਆਂ ਦੇ ਕਮੈਂਟ ਇੱਕ ਵੀਡੀਓ 'ਚ ਜਿਹੜੇ ਆਉਣਗੇ ਤੇ ਇੱਕੋ ਹੀ ਵੀਡੀਓ ਦੇ ਵਿੱਚ ਕਮੈਂਟ ਆਊਗਾ ਜਿਹਦਾ ਸਭ ਤੋਂ ਬੈਸਟ ਕਮੈਂਟ ਹੋਊਗਾ। ਤੇ ਚਾਹੇ ਇਸੇ ਵੀਡੀਓ ਤੇ ਕਰ ਦਿਓ ਹਨਾ, ਜਿਨ੍ਹਾਂ ਜਿਨ੍ਹਾਂ ਬਾਈਆਂ ਨੇ ਝਾਲਰਾਂ ਵਾਲੀ ਕਿਹਾ ਸੀ, ਜਿਹਦਾ ਸਭ ਤੋਂ ਘੈਂਟ ਕਮੈਂਟ ਹੋਊਗਾ, ਸਿਰਾ ਮਤਲਬ ਪੂਰਾ ਸ਼ੇਰੋ ਸ਼ਾਇਰੀ ਵਾਲਾ ਭਰਿਆ ਭਰਾ, ਠੀਕ ਆ, ਤੇ ਉਸ ਬਾਈ ਨੂੰ ਆਪਾਂ ਇੱਕ ਜੋੜਾ ਗਿਫਟ ਕਰਾਂਗੇ, ਠੀਕ ਆ। ਅੱਜ ਲਈ ਜਿਹੜੀ ਆ ਇੱਕ ਹੋਰ ਆਪਾਂ ਕੱਢ ਦਿਆਂਗੇ, ਨਵਾਂ ਹੀ ਸੱਪ ਛੱਡ ਦਿਆਂਗੇ ਅੱਜ, ਇੱਕ ਜੋੜਾ ਹੋਰ ਗਿਫਟ ਕਰ ਦਿਆਂਗੇ ਬਾਈ। ਦੀਵਾਲੀ ਆ ਨਾ ਅੱਜ, ਦੀਵਾਲੀ ਤੇ ਮੈਂ ਕਿਹਾ ਭਰਾਵਾਂ ਨੂੰ ਇੱਕ ਅੱਧਾ ਤੇ ਗਿਫਟ ਦਈਏ ਯਾਰ, ਕਿਉਂਕਿ ਐਤਕੀ ਬੱਚੇ ਬਾਈ ਥੋੜੇ ਬਣੇ ਤੁਹਾਨੂੰ ਪਤਾ ਹਨਾ, ਤੇ ਉਹਦੇ ਚੱਕਰ ਦੇ ਵਿੱਚ ਜੇ ਜ਼ਿਆਦਾ ਬਣੇ ਹੁੰਦੇ ਤਾਂ ਆਪਾਂ ਜ਼ਿਆਦਾ ਵੀ ਜੋੜੇ ਦੇ ਦੇਣੇ ਸੀ, ਕੋਈ ਚੱਕਰ ਨਹੀਂ ਤਾਂ ਹਨਾ। ਤੇ ਅੱਗੇ ਤਾਂ ਵਾਧੂ ਬੱਚੇ ਕਢਾ ਲਈਦੇ ਬਾਈ, 100-100 150-150 ਬੱਚਾ ਵੀ ਕਢਾ ਲਈਦਾ। ਐਤਕੀ Kabutar ਬਿਮਾਰ ਹੋਣ ਕਰਕੇ ਕੰਮ ਢਿੱਲਾ ਹੋ ਗਿਆ, ਜੋੜੇ ਲਾਏ ਨਹੀਂ। ਨਹੀਂ ਤਾਂ ਹੁਣ ਜਿੰਨੇ Kabutar ਆ ਬਾਈ ਦੋ ਤਿੰਨ ਥੱਲੇ ਬੈਠੇ, ਇਹ ਸਾਰੇ ਬਾਈ ਜੋੜੇ ਲੱਗੇ ਹੁੰਦੇ ਤੇ ਆਪ ਹਿਸਾਬ ਲਾ ਲਓ ਇੱਕ ਇੱਕ ਦੋ ਦੋ ਝੋਲੀਆਂ ਵੀ ਪਲ ਜਾਂਦੇ ਤੇ ਕਿੱਥੇ ਗੱਲ ਜਾਣੀ ਸੀ ਹਨਾ। 30-35 ਜੋੜੀਆਂ ਬਾਈ ਘੱਟੋ ਘੱਟ ਆਪਣੀਆਂ ਹਨਾ, 35 ਤੋਂ 40 ਹੋਊਗੀਆਂ, 40 ਜੋੜੀਆਂ ਲਾ ਲਓ ਤੁਸੀਂ, 40 ਜੋੜੀਆਂ ਦੇ ਇੱਕ ਵਾਰ 'ਚ ਹੀ 80 ਬੱਚੇ ਬਣਦੇ ਆ ਹਨਾ, ਜੇ ਸਾਰੇ ਪਾਲਦੇ ਆ ਤਾਂ।
ਅੱਜ ਬਾਈ ਬੱਚੇ ਛੱਡਣੇ ਨਹੀਂ ਹੈਗੇ ਆਪਾਂ ਬਾਹਰ। ਰੀਜ਼ਨ ਕੀ ਆ ਕਿ ਉਹ ਪਟਾਕੇ ਪਟੂਕੇ ਬਾਈ ਚਲਾਉਂਦੇ ਪਏ ਨਿਆਣੇ, ਹਜੇ ਹੀ ਚਲਾਈ ਜਾਂਦੇ ਹੋਣੀ ਸਵੇਰੇ ਸਵੇਰੇ ਹੀ, ਹਨਾ। ਐਵੇਂ ਬਾਈ ਡਰ ਕੇ ਬੱਚਾ ਕੋਈ ਨਾ ਕੋਈ ਟਾਵਰ ਟੂਵਰ ਨੂੰ ਨਾ ਚੱਲ ਜੇ, ਕਿਉਂਕਿ ਪਟਾਕਿਆਂ ਤੋਂ ਡਰ ਜਾਂਦੇ ਹੁੰਦੇ, ਫਿਰ Kabutar ਛਤਰੀ ਤੇ ਵੀ ਨਹੀਂ ਬਹਿਣੇ ਬਾਅਦ ਚੋਂ ਆ ਕੇ। ਤੇ ਚਲਾਉਣ ਵੀ ਤਗੜੇ ਤਗੜੇ ਦੇ ਆ, ਧਮਾਕੇ ਪੂਰੇ ਹੋਣ ਡੇ ਹਨਾ, ਇੱਧਰ ਉੱਧਰ ਕੋਈ ਨਾ ਕੋਈ ਕਰੀ ਜਾਂਦਾ ਮਾੜਾ ਮੋਟਾ, ਤੇ ਉਹਨਾਂ ਫਿਰ ਬਾਈ ਡਰ ਨਾ ਜਾਣ ਬੱਚੇ। ਤੇ ਇੱਕ ਬਾਈ ਉਹ ਚੂਹੇ ਖਾਣੀ ਦਾ ਅੱਜ ਇਲਾਜ ਕਰਨਾ ਯਾਰ, ਠੀਕ ਹੈ। ਮਾਰ ਉਹਨੂੰ ਸਕਦੇ ਨਹੀਂ, ਠੀਕ ਹੈ, ਬੇਜ਼ਬਾਨਾ ਫਿਰ ਵੀ ਮਾਰਨਾ ਚਲੋ ਕਾਹਨੂੰ ਆ ਯਾਰ ਕਿਸੇ ਨੂੰ, ਹਨਾ। ਤੇ ਉਹਦੇ ਬਾਅਦ ਡਰਾਣੀ ਆ ਆਪਾਂ ਵੀ ਚਲੋ ਕਿਸੇ ਚੀਜ਼ ਤੋਂ ਡਰ ਜਾਵੇ ਜਿਹੜੀ ਆਉਣੋਂ ਹਟ ਜਾਵੇ ਆਪਣੀ ਛੱਤ ਤੋਂ, ਪਰ ਉਹ ਨਹੀਂ ਬੇਜ਼ਬਾਨੇ ਸਮਝਦੀ ਨਾ, ਉਹ ਕਾਂਡ ਕਰੀ ਜਾਂਦੀ ਆ ਆਪਣੇ। ਤੇ ਇੱਥੇ ਬਹਿ ਜਾਂਦੀ ਆ। ਆਹ ਚਿੜੀਆਂ ਨੂੰ ਬਹੁਤ ਸਤਾਉਂਦੀ ਬਾਈ ਆ ਚਿੜੀਆਂ ਨੂੰ, ਹਨਾ। ਖਰੇ ਇਹਨਾਂ ਤੋਂ ਹੀ ਡਰਦੇ ਡੁਰਦੀਆਂ ਵਿਚਾਰੀਆਂ, ਆਪਦੇ ਆਂਡੇ ਸਿੱਟੇ ਸੁੱਟੀ ਜਾਂਦੀਆਂ, ਪਤਾ ਨਹੀਂ ਕੀ ਰੀਜ਼ਨ ਆ। ਇੱਕ ਇਹਨਾਂ 'ਚ ਹੋਰ ਥੋੜ੍ਹੇ ਜਿਹੇ ਬਹਿਣ ਨੂੰ ਇੱਦਾਂ ਦੇ ਕੁੱਜੇ ਲਾਈਏ ਪੰਜ ਸੱਤ ਹੋਰ, ਉਹਦੇ ਕਰਕੇ ਵੀ ਇਹ ਲੜਦੀਆਂ ਹੋ ਸਕਦੀਆਂ ਮੇਰੇ ਹਿਸਾਬ ਨਾਲ, ਕਿਉਂਕਿ ਕੁੱਜੇ ਹੈਗੇ ਇਹਨਾਂ ਦੇ ਲੱਗੇ ਜਿਹੜੇ, ਇਹ ਦੋ ਆਹ ਲੱਗੀਆਂ ਆ ਤੇ ਚਾਰ ਆਹ ਬਣਦੇ ਉੱਦਾਂ ਹੈਗੇ ਜੋੜੇ, ਉੱਦਾਂ ਤਾਂ ਵਾਧੂ ਆ ਇਹਨਾਂ ਤੋਂ। ਮੈਂ ਕੁੱਜੀਆਂ ਸਾਰੀਆਂ ਕੱਢ ਲਈਆਂ ਬਾਈ ਇਹਨਾਂ ਦੀਆਂ ਜਿਹੜੀਆਂ ਵਿੱਚ ਸੀ ਨਾ, ਧੋ ਕੇ ਪਾਣੀ ਪੂਣੀ ਪਾਉਣ ਨੂੰ ਮੈਂ ਕਿਹਾ ਯੂਜ਼ ਕਰਦੇ ਆ। ਇੱਕ ਦੋ ਟੁੱਟ ਗਏ ਮੇਰੇ ਕੋਲ ਕੁੱਜੇ, ਹਨਾ, ਹੈਗਾ ਹੀ ਆ, ਉਹ ਨਵੇਂ ਕੁੱਜੇ ਰੱਖੇ ਸੀ ਉੱਦਾਂ ਹੀ, ਤੇ ਉੱਦਾਂ ਹੀ ਮਾੜੇ ਮੋਟੇ ਬਿੱਠਿਆਂ ਲੱਗੀਆਂ ਸੀ। ਮੈਂ ਕੱਲ੍ਹ ਦੇ ਪਏ ਆ ਬਾਈ ਵੀਰ ਕੋਨ ਐਸ ਦੇ ਵਿੱਚ, ਤੇ ਉਹ ਜਦੋਂ ਸਾਫ਼ ਹੋ ਜਾਣਗੇ ਤੇ ਬਾਈ ਚੰਗੀ ਤਰ੍ਹਾਂ ਮਲ ਕੇ ਮਾਂਜ ਕੇ ਦੋ ਧੁੱਪਾਂ ਲਵਾ ਕੇ ਫਿਰ ਉਹਨਾਂ 'ਚ ਪਾਣੀ ਪਾ ਦਾਂਗੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ, ਇਮਰਾਨ ਆ ਬਾਈ ਦਾ ਨਾ, ਤੇ ਸ਼ਾਇਦ ਮੇਰਾ ਇਮਰਾਨ ਨੇ ਹੀ ਬਾਈ ਨੇ ਕੀਤਾ ਸੀ, ਹਨਾ, ਕਿ ਬਾਈ ਜਿਹੜੀ ਆਂਡਿਆਂ ਤੇ ਸਪਰੇਅ ਨਾ ਕਰਿਆ ਕਰੋ ਵੀ ਉਹਨਾਂ ਆਂਡੇ, ਬਾਈ ਇੱਦਾਂ ਨਹੀਂ ਆਂਡੇ ਖਰਾਬ ਹੁੰਦੇ ਜਦੋਂ ਉੱਪਰ Kabutar ਬੈਠੇ ਹੋਣ ਨਾ, ਇੱਦਾਂ ਨਹੀਂ ਕੋਈ ਚੱਕਰ ਪੈਂਦਾ ਇਹਦਾ। ਆਪਾਂ ਆਂਡਿਆਂ ਦੇ ਉੱਤੇ ਨਹੀਂ ਪੈਣ ਦੇਈਦੀ, ਜਿੱਦਾਂ ਸਪਰੇਅ ਕਰੀਦੀ ਨਾ, ਮੈਂ ਦੂਰੋਂ ਕਰਦਾ ਹੁੰਦਾ ਬਾਈ, ਇਹ ਭਾਫ ਹੀ ਆ ਬਾਈ ਬਸ, ਠੀਕ ਆ। ਆਹ ਚੈੱਕ ਕਰੋ, ਆਹ ਭਾਫ ਹੀ ਹੁੰਦੀ ਦੂਰੋਂ, ਤੇ ਐਡਾ ਕੋਈ ਨੁਕਸਾਨ ਨਹੀਂ ਬਾਈ। ਆਪਾਂ ਕਾਫੀ ਕਰਦੇ ਹੀ ਆ, ਹਨਾ, ਇੱਦਾਂ ਦਾ ਕੋਈ ਮੇਰੇ ਨਾਲ ਹੋਇਆ ਨਹੀਂ ਇੱਦਾਂ ਦੀ ਪ੍ਰੋਬਲਮ ਹਜੇ ਤੱਕ। ਇਹ ਚਲੋ ਹੁਣ ਕਰਨ ਲੱਗੇ ਆਪਾਂ ਵੀਰਕੋਨ ਦੀ। ਪਹਿਲਾਂ ਬਾਈ ਕੱਲੀ ਪੋਟਾਸੀਅਮ ਦੀ ਤਾਂ ਮੈਂ ਕਰਦਾ ਹੀ ਰਹਿੰਦਾ ਹੁੰਦਾ ਸੀ, ਠੀਕ ਆ। ਉਹਦੇ ਨਾਲ ਜਿਹੜੇ ਆਂਡਿਆਂ ਦੇ ਥੱਲੇ ਬਾਈ ਕੀੜੇ ਕੂੜੇ ਆ ਉਹ ਸਾਰੇ ਮਰ ਜਾਂਦੇ ਪੋਟਾਸੀਅਮ ਨਾਲ। ਉਹ ਤਾਂ ਮੈਂ ਪਤਲੀ ਪਤਲੀ ਬਾਈ ਕਰਦਾ ਹੀ ਰਹਿੰਦਾ ਹੁੰਦਾ ਸੀ ਪਹਿਲਾਂ ਵੀ, ਹਨਾ, ਤੇ ਉਹ ਵਧੀਆ ਚੀਜ਼ ਆ। ਇਹਦੇ ਥੱਲੇ ਇੱਕ ਆਂਡਾ ਰੱਖਿਆ ਬਾਈ, ਤੇ ਉਹ ਚੈੱਕ ਕਰਕੇ ਦੇਖਦੇ ਆ ਤੇ ਟੋਰਚ ਦੇ ਨਾਲ ਵੀ ਬੱਚਾ ਬਣਿਆ ਜਾਂ ਨਹੀਂ ਬਣਿਆ, ਨਹੀਂ ਤਾਂ ਫਿਰ ਮੈਂ ਜੋੜਾ ਤੋੜਦਾ ਬਾਈ, ਠੀਕ ਆ। ਆਹ ਵੱਡੇ Kabutar ਦਾ ਆਂਡਾ ਸੀ ਇੱਕ, ਠੀਕ ਆ। ਜੇ ਤਾਂ ਪ੍ਰੋਸੈਸ ਉਹ 'ਚ ਚਾਲੂ ਆ ਤੇ ਫਿਰ ਤਾਂ ਬਾਈ ਰਹਿਣ ਦਾਂਗੇ, ਜੋੜਾ ਲੱਗਾ ਹਜੇ, ਠੀਕ ਆ। ਜੇ ਉਹਨਾਂ 'ਚ ਪ੍ਰੋਸੈਸ ਹੈ ਨਹੀਂ ਫਿਰ ਜੋੜਾ ਚੱਕ ਲਈਏ ਬਾਈ, ਹਨਾ। ਇਹਦੇ ਆਂਡੇ 'ਚ ਤਾਂ ਹੈ ਨਹੀਂ ਬਾਈ ਪ੍ਰੋਸੈਸ, ਠੀਕ ਆ, ਤੇ ਇਹ ਚੱਕ ਹੀ ਲੈਣੀ ਬਾਈ। ਇਹ ਤਾਂ ਮੇਰੇ ਹੁਣ ਕਰਕੇ ਮੈਂ ਆਇਆ ਨਾ ਤੇ ਤਾਂ ਕਰਕੇ ਪਿੱਛੇ ਨੂੰ ਹੋ ਗਈ ਆ, ਪਹਿਲਾਂ ਆਂਡੇ ਥੱਲੇ ਹੀ ਸੀ ਇਹਦੇ। ਵੀਰਕੋਨ ਐਸ ਤੇ ਜਿਹੜੀ ਪੋਟਾਸੀਅਮ ਆ ਉਹਦੀ ਪਾਵਰ ਦੇਖ ਲਓ, ਇਹ ਬਾਈ ਬਿਲਕੁਲ ਕਾਲੀ ਪਈ ਸੀ ਬਿੱਠਾਂ ਨਾਲ, ਐਨ ਮਤਲਬ ਕਾਲੀ ਹੋਈ ਪਈ ਸੀ, ਹਨਾ। ਤੇ ਹਜੇ ਵੀ ਰਹਿ ਗਈ ਥੋੜ੍ਹੀ ਥੋੜ੍ਹੀ, ਇਹਨੂੰ ਇੱਕ ਵਾਰੀ ਫੇਰ ਭੇ ਦਾਂਗੇ। ਮੈਂ ਤੁਹਾਨੂੰ ਦਿਖਾਉਣ ਵਾਸਤੇ ਕੱਢੀ, ਮੈਨੂੰ ਫੇਰ ਭੇਜੀ ਡੋਪ ਨਾਲ, ਹਨਾ। ਚੈੱਕ ਕਰੋ, ਸਾਫ਼ ਕੀਤੀ ਐਨ ਸਾਰੀ ਬਾਈ ਨੇ ਹਰਿਆਲੀ ਹੋਈ ਇਹ ਤੋਂ ਪੜਤੀ, ਠੀਕ ਆ। ਸਿੱਟਣਾ ਕਾਹਤੋਂ ਯਾਰ ਬੇਕਾਰ, ਨਾ ਹੋਇਆ ਤਾਂ ਇਹਨੂੰ ਉੱਥੇ ਵੀ ਭਾਵੇਂ ਲਾ ਦਾਂਗੇ ਜੇ ਇਹ 'ਚ ਨਾ ਵੀ ਪਾਣੀ ਪਾਇਆ ਨਾ, ਤੇ ਵੈਸੇ ਪਾ ਸਕਦੇ, ਕੋਈ ਚੱਕਰ ਨਹੀਂ। ਇਹ 'ਚ ਜਿਹੜੀ ਜਿੰਨੇ ਵੀ ਜਰਾਸੀਮ ਸੀ ਜਾਂ ਕੀਟਾਣੂ ਉਹ ਸਾਰੇ ਸਾਫ਼ ਕਰਤੇ ਬਈ, ਐਨ ਚਮਕ ਗਈ ਆ, ਹਨਾ। ਬਾਕੀ ਸੁੱਕੇ ਤੇ ਜ਼ਿਆਦਾ ਪਤਾ ਲੱਗੂਗਾ, ਜਦੋਂ ਸੁੱਕ ਗਈ ਫੇਰ ਦਿਖਾਉਣਾ ਤੁਹਾਨੂੰ ਠਹਿਰ ਕੇ। ਆ ਜਾ।
ਮੇਰੇ ਵੱਲ ਮਾਰ, ਮੇਰੇ ਵੱਲ ਮਾਰ। ਮਾਰੀ ਜਾਈ। ਓਏ ਇਹ ਨਾ ਚਲਾ ਯਾਰ, ਆਹ ਵਾਲੀ।
ਕੰਨ ਪਾੜਤੇ ਉਹ ਵਾਲੇ ਨੇ, ਉਹ ਨਾੜ ਬਾਜ।
ਤੂੰ ਚਲਾਈ ਜਾਈ, ਲਾਗੇ ਆ ਜਾ ਭਾਵੇਂ।
ਮੈਂ ਤਾਂ ਜਾਦੂ
ਤੂੰ ਚਲਾ ਦੇ, ਚੱਲਦਾ ਰੱਖੀ। ਉੱਪਰ ਉੱਪਰ ਮਾਰ।
ਤੇਰੇ ਨਾਲ ਹੀ ਦੇਖਣੀਆਂ
ਉੱਪਰ ਚੱਲ ਲਾ ਦੇ ਗੋਰਾ, ਮੂਹਰੇ ਚੱਲਦਾ ਰੱਖੀ। ਉੱਪਰ ਉੱਪਰ ਮਾਰ। ਪਰਾਂ ਖਲੋ ਜਾ, ਇੱਥੇ ਖਲੋ ਜਾ ਬਸ। ਚਲੋ ਆਹ ਕਰ ਗਿਆ ਕੰਮ। ਅੱਧੇ ਕੁ ਤਾਂ ਫੂਸ ਨਿਕਲੀ ਜਾਂਦੇ ਯਾਰ, ਠੀਕ ਆ। ਆ ਚਿਰਬੜ ਜਿਹੇ ਚੱਲਣ ਦੇ ਜਿਹੜੇ ਛੋਟ ਆ ਤਾਂ ਫੂਸ ਨਿਕਲੀ ਜਾਂਦੇ। ਹਾਂ, ਕਿਹੜਾ ਪਟਾਕਾ ਚਲਾਵਾਂ?
ਵਾਲਾ ਬਣਾਉਣਾ।
ਇਹ ਚਲਾਵਾਂ ਹੁਣ?
ਹਾਂ, ਉਹ ਕਹਿੰਦੇ ਪਾਪਾ ਜੀ।
ਅੱਛਾ, ਤੇ ਆਹ ਤਾਂ ਗਿਆ। ਇਹ ਦਾਣੇ ਭੁੱਜਦੇ ਦਾਣੇ। ਹਾਂ
2 ਮਿੰਟ।
ਹਾਂ, ਭੰਬਲੇ ਨੂੰ ਉੱਥੇ
ਕਰ ਗਈ।
ਕੀ
ਮੂੰਹ ਪਰੇ ਕਰ।
ਅਸਲੇ ਤਿਆਰ ਬਰ ਤਿਆਰ ਆ।
ਚਾਚਾ ਸੋਨੇ ਚ ਲੈ ਕੇ।
ਅਸਲੇ ਤਿਆਰ ਬਰ ਤਿਆਰ। ਹੁਣ ਮੇਰੀ ਵਾਰੀ।
ਚਲਾ ਦੇ ਤੁਸੀਂ ਲਓ।
ਅਸਲੇ ਇੱਧਰ ਬਣਾ ਬਣਾ ਭਰਾਵਾ। ਅਸਲੇ ਤਿਆਰ ਬਰ ਤਿਆਰ ਨੇ।
ਉਹ ਚਾਚੂ ਨੇ।
ਜਾ ਓਏ, ਓਕਾ ਹੀ ਆ ਤੇਰਾ।
ਖਾਲੀ ਹੋ।
ਠਾ ਠਾ ਓਏ।
ਕੈਮਰਾਮੈਨ ਫੋਕਸ ਕਰੋ, ਫੋਕਸ ਕਰੋ। ਉਹ ਤੁਹਾਡੀ ਭੈਣ ਨੂੰ।
ਓ ਭਰਾਵਾ, ਸੜ ਗਿਆ।
ਮੇਰਾ ਤਾਂ
ਉਹ ਪਲਾਸਟਿਕ ਸੀਗੀ, ਪਲਾਸਟਿਕ ਪਿਘਲ ਗਈ, ਉਹ ਪਲਾਸਟਿਕ ਲੱਗ ਗਈ ਯਾਰ।
ਵੱਡਾ ਰੱਬ।
ਆਇਆ ਰੇ ਓਏ। ਇੱਥੇ ਹੋਣਾ ਉੱਥਾਂ ਚਲਾਈ ਜਾਂਦਾ। ਲੋ ਬਾਬੇ, ਜਿਹੜਾ ਰਾਤ ਦਾ ਖਲਾਰਾ ਖਲੂਰਾ ਪਾਇਆ ਤੇ ਮੈਂ ਕਿਹਾ ਚੱਕਾਂ ਹਨਾ, ਚੰਗਾ ਗੰਦ ਪਿਆ ਆ, ਨਿਆਣਿਆਂ ਨੇ ਰਾਤੀ ਬਹੁਤ ਗੰਦ ਪਾਇਆ ਤੇ ਨਾਲ ਆਪਾਂ ਵੀ ਨਿਆਣੇ ਬਣੇ ਸੀ ਰਾਤੀ। ਤੇ ਚੱਕਦੇ ਆ ਰਾਤ ਚੰਗਾ ਖਲਾਰਾ, ਡੱਬੇ ਡੁੱਬੇ ਹੀ ਆ ਤੇ ਚੱਕ ਦਿੰਦੇ ਆ, ਕੋਈ ਖਾਸ ਹੈ ਨਹੀਂ ਇੰਨਾ ਤਾਂ ਨਹੀਂ। ਪਹਿਲਾਂ ਬਹੁਤ ਖਲਾਰਾ ਪੈ ਜਾਂਦਾ ਹੁੰਦਾ ਸੀ ਬਾਈ ਜਦੋਂ ਪਹਿਲਾਂ ਚਲਾਉਂਦੇ ਸੀ, ਪਰ ਐਤਕੀ ਥੋੜ੍ਹਾ ਹੀ ਲਿਆਂਦੇ ਸੀ ਵੀ ਚਲੋ ਸਵਾਦ ਜਿਹਾ ਲੈਣ ਨੂੰ। ਤੇ ਆ ਚੱਕ ਕੇ ਤੇ ਸਫਾਈ ਸਫੂਈ ਕਰ ਦਈਏ ਬਾਈ ਚੰਗੀ ਤਰ੍ਹਾਂ ਹਨਾ, ਫਿਰ ਕਬੂਤਰਾਂ ਵੱਲ ਹੁੰਦੇ ਆ ਤੇ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆ ਬਾਅਦ। ਸਾਰਾ ਗੰਦ ਗੁੰਦ ਚੱਲਦਾ, ਦਾਗ ਦੂਗ ਪੈ ਗਏ ਹਨਾ ਜਿਹੜੇ ਪਟਾਕੇ ਪਟੂਕੇ ਥੱਲੇ ਉਹਨਾਂ ਨੇ ਚਕਰੀਆਂ ਚੁਕਰੀਆਂ ਚਲਾਈਆਂ। ਇੱਧਰੋਂ ਵੀ ਸਾਰਾ ਚੱਕ ਕੇ ਤੇ ਬਾਈ ਪੈਕ ਕਰਤਾ ਸਾਰਾ ਹੀ ਤੇ ਸਿੱਟ ਦਿੰਦੇ ਆ ਚੱਕ ਕੇ ਹਨਾ, ਸਫਾਈ ਹੋ ਗਈ ਚੰਗੀ ਤਰ੍ਹਾਂ। ਤੇ ਗੰਦ ਬਹੁਤ ਜ਼ਿਆਦਾ ਪੈ ਗਿਆ ਸੀ ਉੱਪਰ ਕੋਠੇ ਤੇ, ਤੇ ਕਈ ਥਾਵਾਂ ਤੋਂ ਤਾਂ ਇਦਾਂ ਦਾ ਵੀ ਸੀਨ ਬਣਿਆ। ਇਹ ਤੁਸੀਂ ਰਾਤੀ ਵੀਡੀਓ ਤੁਸੀਂ ਦੇਖ ਲੈਣੀ, ਦੇਖੀ ਹੋਣੀ ਆ, ਹੱਥ ਵੀ ਸੜਾਇਆ ਸਰਦਾਰ ਨੇ ਇਹਦੇ ਨਾਲ ਹੀ। ਤੇ ਉਹ ਥੱਲੇ ਪਲਾਸਟਿਕ ਸੀ, ਪਲਾਸਟਿਕ ਨੂੰ ਅੱਗ ਲੱਗੀ ਸੀ, ਮੈਨੂੰ ਪਤਾ ਨਹੀਂ ਲੱਗਾ ਹਨਾ, ਮੈਂ ਪਲਾਸਟਿਕ ਇੱਦਾਂ ਹੱਥ 'ਚ ਫੜ ਲਈ ਤੇ ਜ਼ਿਆਦਾ ਤਾਂ ਨਹੀਂ, ਉਹਦਾ ਸੇਕ ਜਿਹਾ ਹੀ ਪਿਆ, ਆਹ ਛਾਲੇ ਜਿਹੇ ਪਏ ਆ ਉਂਗਲਾਂ ਦੇ, ਦੀਦੇ ਹੋਣੇ ਤੁਹਾਨੂੰ।
ਤੇ ਉਹ ਗਰਮ ਗਰਮ ਇੱਦਾਂ ਹੀ ਥੱਲੇ ਪਲਾਸਟਿਕ ਦਾ, ਪਤਾ ਨਹੀਂ ਵੀ ਪਲਾਸਟਿਕ ਵੀ ਅੱਗ ਲੱਗੀ ਹੋਊਗੀ, ਉਹ ਪਲਾਸਟਿਕ ਨਾਲ ਹੱਥ ਕੰਮ ਖਰਾਬ ਹੋ ਗਿਆ। ਚਲੋ ਬਾਕੀ ਬਚਾਅ ਹੋ ਗਿਆ, ਬਾਬਾ ਨਾਨਕ ਮਿਹਰ ਰੱਖੇ। ਤੇ ਆ ਜਾਨਵਰਾਂ ਨੂੰ ਵੀ ਧੁੱਪੇ ਧੱਪੇ ਪਾਈਏ, ਠੀਕ ਹੈ। ਮਿੱਟੀ ਮੁੱਟੀ ਸਿੱਟੀਏ ਇਹਨਾਂ ਦੇ ਅੰਦਰ ਹੁਣ, ਤੇ ਖੁੱਡੇ ਖੱਡੇ ਸਾਫ਼ ਕਰ ਲਏ ਸੀ, ਮਿੱਟੀ ਮੁੱਟੀ ਸਿੱਟਣੀ ਆ ਬਾਈ ਹੁਣ, ਉਹ ਸਿੱਟ ਦਈਏ। ਉਹ ਮਾਦੀਆਂ ਮੈਂ ਛੱਡੀਆਂ ਸੀ ਇੱਥੇ, ਠੀਕ ਆ, ਤੇ ਉਹ ਪਟਾਕੇ ਪਟੂਕੇ ਚੱਲੀ ਜਾਂਦੇ, ਡਰੀ ਜਾਂਦੀਆਂ ਸੀ, ਤੇ ਫਿਰ ਮੈਂ ਡੱਕਤੀਆਂ ਅੰਦਰ ਹੀ ਬਾਈ, ਠੀਕ ਆ। ਤੇ ਇਹਨਾਂ ਨੂੰ ਧੁੱਪ ਧੁੱਪ ਲਵਾਈ ਸੀ, ਹੁਣ ਕੱਲ੍ਹ ਨੂੰ ਇਹਨਾਂ ਨੂੰ ਜੋੜੇ ਲਵਾ ਦੇਣਾ ਆਪਾਂ, ਜੋੜੇ ਲਾ ਦੇਣੀਆਂ ਜਿਹੜੀਆਂ ਮਾਦੀਆਂ ਆ। ਤੇ ਇਹਨਾਂ ਚੋਂ ਵੀ ਬਾਈ ਜਿਹੜੇ ਜਿਹੜੇ ਨਾਰ ਆਪਣੇ ਸੀਗੇ, ਉਹ ਵੀ ਆਪਾਂ ਕੱਲ੍ਹ ਨੂੰ ਜੋੜੇ ਜੂੜੇ ਲਾ ਕੇ ਤੇ ਕੰਮ ਨਿਬੇੜ ਦੇਣਾ, ਹਨਾ। ਤੇ ਅੱਜ ਮੈਂ ਪਟਾਕੇ ਪਟੂਕੇ ਚੱਲੀ ਜਾਂਦੇ, ਫਿਰ ਡਰਦੇ ਸੀ Kabutar, ਮੈਂ ਕਿਹਾ ਅੱਜ ਤਾਂ ਕੋਈ ਗੱਲ ਬਣਨੀ ਨਹੀਂ, ਇਸ ਕਰਕੇ ਜੋੜੇ ਮੈਂ ਲਾਏ ਨਹੀਂ ਬਾਈ ਅੱਜ ਵੀ, ਹਨਾ। ਕੱਲ੍ਹ ਉੱਧਰ ਬਿਜੀ ਰਹੇ, ਗੁਰੂ ਘਰ ਵੀ ਗਏ, ਤੇ ਮਾੜੇ ਮੋਟੇ ਤੁਸੀਂ ਦੇਖ ਹੀ ਰਹੇ ਜਿਹੜੇ ਪਟਾਕੇ ਪਟੂਕੇ ਚਲਾਏ ਹਲਕੇ ਫੁਲਕੇ, ਮਾੜਾ ਜਿਹਾ ਇੰਜੋਏ ਕੀਤਾ। ਤੇ ਫਨ ਸ਼ਨ ਵੀ ਬਾਈ ਜ਼ਰੂਰੀ ਆ ਥੋੜਾ ਬੜਾ, ਹਨਾ। ਤੇ ਠੀਕ ਹੈ ਬਾਈ, ਉਹ ਕਰਕੇ ਤੇ ਉੱਪਰੋਂ ਵੀ ਤੁਹਾਨੂੰ ਮੈਂ ਜਿਹੜੀਆਂ ਮਾਦੀਆਂ ਆਪਾਂ ਜੋੜੇ ਲਾਉਣੀਆਂ, ਇੱਕ ਦੋ ਤੁਹਾਨੂੰ ਮੈਂ ਜੋੜੇ ਫੜ ਕੇ ਦਿਖਾਉਣਾ ਬਾਈ, ਜਿਹੜੇ ਆਪਾਂ ਜੋੜੇ ਲਾਉਣੇ ਆ ਨਾ। ਤੇ ਇੱਕ ਮੈਂ ਤੁਹਾਨੂੰ ਦਿਖਾ ਹੀ ਦਿੰਦਾ, ਰੁਕ ਜਾਓ। ਇੱਕ ਇਹਦਾ ਆ ਮੋਟੂ ਬੈਠਾ ਆਪਣਾ, ਠੀਕ ਆ। ਇਹ ਮੋਟੂ ਨਾਲ ਜਿਹੜੀ ਮਾਦੀ ਲਾਉਣੀ ਆ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਬਾਈ। ਤੇ ਜਿਹੜਾ ਉਹ ਭਰਾ ਮਗਰ ਪਿਆ ਮੋਟੂ ਦਾ, ਉਹ ਵੀ ਲਾਉਣਾ ਜੋੜੇ ਬਾਈ, ਉਹਦੀ ਭੈਣ ਵੀ ਤੁਹਾਨੂੰ ਦਿਖਾਉਣਾ, ਸੌਰੀ ਉਹਦੀ ਉਹਨਾਂ ਜਿਹੜੀ ਲਾਉਣੀ ਆ। ਆਹ Kabutar ਨਾਲ ਵੀ ਜਿਹੜੀ ਲਾਉਣੀ ਕਬੂਤਰੀ, ਇਹ ਜਿਹੜੀ ਮਤਲਬ ਜਿਹੜੀਆਂ ਆਪਣੀਆਂ ਨਵੀਆਂ ਪੱਠੀਆਂ, ਉਹ ਬਾਈ ਵੱਡੇ ਕਬੂਤਰਾਂ ਨਾਲ ਲਾ ਦੇਣੀਆਂ ਜਿਹੜੇ ਪਿਛਲੇ ਸਾਲ ਵਾਲੇ ਆ, ਹਨਾ। ਜਿਹੜੇ ਇਸ ਸਾਲ ਦੇ ਪੱਠੇ ਆ, ਉਹਨਾਂ ਨਾਲ ਬਾਈ ਵੱਡੀਆਂ ਮਾਦੀਆਂ ਲਾਉਣੀਆਂ। ਰੀਜ਼ਨ ਉਹ ਵੀ ਦੱਸੂਗਾ ਬਾਈ ਅਗਲੀ ਵੀਡੀਓ 'ਚ ਵੀ ਕਾਹਦੇ ਲਈ ਇੱਦਾਂ ਲਾਉਣੀਆਂ, ਹਨਾ। ਚਲੋ ਦੱਸ ਹੀ ਦਿੰਨੇ ਬਾਈ, ਇੱਕ ਹੀ ਦੱਸ ਦਿੰਨੇ। ਪਤਾ ਕੀ ਚੱਕਰ ਆ, ਜਦੋਂ ਆਪਾਂ ਪੱਠੇ ਪੱਠੀਆਂ ਪੱਠੀਆਂ ਲਾ ਦਈਏ ਨਾ ਜੋੜੇ, ਫਿਰ ਦੋਨੇ ਹੀ ਨਵੇਂ ਹੁੰਦੇ ਬਾਈ, ਠੀਕ ਆ, ਬੱਚੇ ਨਹੀਂ ਪਾਲਦੇ ਸਹੀ ਤਰੀਕੇ ਨਾਲ। ਇਸ ਕਰਕੇ ਬਾਈ ਜੇ ਬੱਚਾ ਪੱਠਾ ਲਾਉਣਾ ਆ ਤੇ ਮਾਦੀ ਵੱਡੀ ਉਮਰ ਦੀ ਲੈ ਲਓ, ਠੀਕ ਆ, ਤੇ ਜੇ ਮਾਦੀ ਪੱਠੀ ਲਾਉਣੀ ਤਾਂ ਨਰ ਵੱਡੇ ਉਮਰ ਦਾ ਲੈ ਲਓ, ਹਨਾ। ਫੇਰ ਇੱਕ ਨੂੰ ਪਤਾ ਹੀ ਹੁੰਦਾ ਬੱਚੇ ਬੁੱਚੇ ਜਿਨ੍ਹਾਂ ਨੇ ਪਾਲੇ ਹੋਣਾ ਨਾ, ਤੇ ਉਸ ਹਿਸਾਬ ਨਾਲ ਆਪਾਂ ਜੋੜੇ ਲਾ ਦਈਦੇ। ਤੇ ਇਹਨਾਂ ਵੀ ਦੱਸਦਾ ਬਾਈ ਆਹ Kabutar ਨਾਲ ਕਿਹੜੀ ਕਬੂਤਰੀ ਲਾਉਣੀ ਆ। ਤੁਹਾਨੂੰ ਲਾਲ ਚੀਨਾ Kabutar ਦਿਖਾਇਆ ਹੁਣੀ ਪੱਠਾ ਮੈਂ, ਉਹਨਾਂ ਬਾਈ ਆਹ ਵੱਡੀ ਕਬੂਤਰੀ ਲਾਉਣੀ ਆ ਆਪਣੀ, ਇਹ ਬੁੱਢੀ ਆ ਕਬੂਤਰੀ ਉਹਦਾ, ਇਹ ਕਬੂਤਰੀ ਲਾਉਣੀ ਉਹਨਾਂ, ਠੀਕ ਆ। ਤੇ ਜਿਹੜੀ ਆਹ ਕਬੂਤਰੀ ਬਾਈ ਇਹ ਲਾਉਣੀ ਆਪਾਂ ਮੋਟੂ ਦੇ ਭਰਾ ਨਾਲ, ਆਹ ਲਾਲ ਚੀਨੀ। ਤੇ ਜਿਹੜਾ ਮੋਟੂ ਆ, ਮੋਟੂ ਦੇ ਨਾਲ ਬਾਈ ਕਬੂਤਰੀ ਲਾਵਾਂਗੇ ਆਪਾਂ। ਉਧਰ ਬੈਠੀ ਆ ਦੂਜੇ ਖੁੱਡੇ 'ਚ, ਉਹ ਬਿੰਗੀ ਹੋ ਗਈ ਕਬੂਤਰੀ ਬਾਈ, ਠੀਕ ਆ। ਉਹ ਥੋੜੇ ਕੁ ਦਿਨ ਭਾਵੇਂ ਰੋਕ ਕੇ ਵੀ ਜੋੜਾ ਲਾ ਲਾਂਗੇ, ਤੇ ਨਾ ਵੀ ਹੋਏ ਤਾਂ ਆਪਸ਼ਨ ਆਪਣੇ ਕੋਲ ਹੈਗੀ ਬਾਈ। ਆਹ ਕਬੂਤਰੀ ਆਪਣੀ ਵਿਹਲੀ ਹੋਈ ਆ, ਇੱਕ ਮਿੰਟ, ਆਹ ਵਾਲੀ ਜਿਹੜੀ ਆਪਣਾ ਲਾਲ ਚੀਨਾ Kabutar ਮਰਿਆ ਸੀ ਨਾ, ਉਹਦੇ ਨਾਲ ਇਹਦੇ ਨਾਲ ਲੱਗੀ ਸੀ, ਤੇ ਇਹ ਮੋਟੂ ਇਹਦੇ ਨਾਲ ਵੀ ਲਾ ਸਕਦੇ ਆ ਬਾਈ ਆਪਾਂ।